ਲੋ ਜੀ, ਅੱਜ ਹੋ ਰਹੇ ਨੇ ਸਪਰਾਊਟ ਤਿਆਰ ਸੰਗਤਾਂ ਦੇ ਲਈ। ਸ਼ਾਮੀ ਸੰਗਤ ਜਦੋਂ ਬੈਠਦੀ ਹੈ ਤੇ ਚਾਹ ਪਾਣੀ ਛਕਦੀ ਹੈ, ਨਾਲ ਸਾਰੇ ਬੈਠੇ ਹੁੰਦੇ ਆ, ਚਲੋ ਚਾਹ ਦੇ ਨਾਲ ਕੁਛ ਨਾ ਕੁਛ ਛਕ ਲਈਦਾ। ਤੇ ਕਈ ਦਿਨ ਤੋਂ ਸਪਰਾਊਟ ਬਣਾਏ ਹੋਏ ਸੀ। ਰੱਖੜੀ ਮੌਕੇ ਦੇਖੋ ਬਾਜ਼ਾਰਾਂ ਵਿੱਚ ਕਿਵੇਂ ਰੌਣਕਾਂ ਲੱਗੀਆਂ ਨੇ ਤੇ ਦੁਕਾਨਾਂ ਤੇ ਕਿਵੇਂ ਹੋ ਰਿਹਾ ਹੈ ਰਸ਼ ਤੇ ਲੋਕੀ ਹੋ ਰਹੇ ਨੇ ਇਕੱਠੇ, ਬਹੁਤ ਜ਼ਿਆਦਾ ਜਾਮ ਹੈ।
ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮਾ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਇ। ਕਹੁ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ।
ਪਾਠਾਂ ਦੇ ਭੋਗ ਤੋਂ ਬਾਅਦ ਹੋ ਰਹੀ ਹੈ ਸੇਵਾ ਚਾਦਰਾਂ ਦੀ, ਚਾਦਰਾਂ ਬਦਲੀਆਂ ਜਾ ਰਹੀਆਂ ਨੇ। ਥੜਾ ਸਾਹਿਬ ਗੁਰਦੁਆਰਾ ਸਾਹਿਬ ਚਾਦਰਾਂ ਦੀ ਸੇਵਾ ਹੋ ਰਹੀ ਹੈ ਤੇ ਅੱਜ ਚਾਦਰਾਂ ਦੀ ਬਦਲੀ ਕੀਤੀ ਜਾ ਰਹੀ ਹੈ ਦਰਬਾਰ ਸਾਹਿਬ ਦੇ ਅੰਦਰ ਤੇ ਸੇਵਾ ਕਰ ਰਹੇ ਨੇ ਸਾਰੇ ਰਲ ਕੇ ਚਾਦਰਾਂ ਦੀ। ਅੱਜ ਹੈਗਾ ਬਿੱਟੂ ਵੀਰ ਜੀ ਦੇ ਮਿਸਿਸ ਦਾ ਬਰਥਡੇ ਤੇ ਸੰਗਤਾਂ ਲਈ ਲੈ ਕੇ ਆਏ ਨੇ ਪਕੌੜੇ।
ਹੋ ਗਿਆ ਜੀ, ਆ ਗਈ ਉਹਨਾਂ ਦੀ, ਆ ਗਈ ਜੀ, ਆ ਗਈ ਉਹਨਾਂ ਦੀ ਵੀ ਆ ਗਈ।
ਬਹੁਤ ਬਹੁਤ ਵਧਾਈਆਂ।
ਅੱਜ ਇਹਨਾਂ ਦਾ ਬਰਥਡੇ ਹੈ।
ਲੋ ਜੀ, ਅੱਜ ਹੋ ਰਹੇ ਨੇ ਸਪਰਾਊਟ ਤਿਆਰ ਸੰਗਤਾਂ ਦੇ ਲਈ। ਸ਼ਾਮੀ ਸੰਗਤ ਜਦੋਂ ਬੈਠਦੀ ਹੈ ਤੇ ਚਾਹ ਪਾਣੀ ਛਕਦੀ ਹੈ, ਨਾਲ ਸਾਰੇ ਬੈਠੇ ਹੁੰਦੇ ਆ, ਚਲੋ ਚਾਹ ਦੇ ਨਾਲ ਕੁਛ ਨਾ ਕੁਛ ਛਕ ਲਈਦਾ। ਤੇ ਕਈ ਦਿਨ ਤੋਂ ਸਪਰਾਊਟ ਬਣਾਏ ਹੋਏ ਸੀ, ਪਰ ਸਮਾਂ ਹੀ ਨਹੀਂ ਸੀ ਲੱਗਦਾ ਵੀ ਸਪਰਾਊਟ ਤਿਆਰ ਕੀਤੇ ਜਾਣ, ਤੇ ਅੱਜ ਫਿਰ ਸਪਰਾਊਟ ਦਾ ਨੰਬਰ ਲੱਗਿਆ। ਚਲੋ ਆਪਾਂ ਪਿਆਜ਼ ਕੱਟ ਲਈਏ। ਤੇ ਲੱਗਦਾ ਤਿੰਨ ਚਾਰ ਦਿਨ ਹੋ ਗਏ ਨੇ ਸਪਰਾਊਟ ਅਮਨਜੋਤ ਵਾਸਤੇ ਹੀ ਬਣਾਏ ਬਣਾਈ ਦੇ ਆ, ਨਾਲ ਅਮਨਜੋਤ ਲੈ ਜਾਂਦੀ ਹੈ, ਨਾਲ ਫਿਰ ਬਹਾਨੇ ਨਾਲ ਅਸੀਂ ਵੀ ਖਾ ਲਈਦੇ ਆ ਸਾਰਿਆਂ ਨੇ ਰਲ ਕੇ ਥੋੜ੍ਹਾ ਥੋੜ੍ਹਾ। ਤੇ ਪਿਆਜ਼ ਕੱਟ ਰਹੀ ਹੈ ਰੂਪਾ, ਖੀਰੇ ਪਏ ਨੇ ਤੇ ਖੀਰੇ ਪਾ ਕੇ, ਪਿਆਜ਼ ਪਾ ਕੇ ਸਪਰਾਊਟ ਤਿਆਰ ਕਰਨਾ। ਤੇ ਵੈਸੇ ਤਾਂ ਵਿੱਚ ਆਲੂ ਉਬਲੇ ਹੋਣ ਜਾਂ ਪਨੀਰ ਹੋਵੇ ਥੋੜ੍ਹਾ ਬਹੁਤਾ, ਉਹ ਪਾ ਲਿਆ ਜਾਵੇ ਤੇ ਵਧੀਆ ਹੁੰਦਾ, ਪਰ ਸਾਡੇ ਕੋਲ ਹੁਣ ਜੋ ਹਾਜ਼ਰ ਹੈ ਇਸ ਟਾਈਮ 'ਤੇ, ਟਮਾਟਰ ਤਾਂ ਨਹੀਂ ਪਾਉਂਦੇ, ਪਾਣੀ ਪਾਣੀ ਬਹੁਤ ਹੋ ਜਾਂਦਾ, ਟਮਾਟਰ ਪਾਣੀ ਛੋੜ ਜਾਂਦਾ ਅਤੇ ਇਹ ਸੁੱਕੇ ਸੁੱਕੇ ਠੀਕ ਅੱਛੇ ਲੱਗਦੇ ਆ ਖਾਣ ਨੂੰ। ਅਤੇ ਹੁਣ ਰੂਪਾ ਕੱਟ ਰਹੀ ਹੈ ਖੀਰਾ ਅਤੇ ਪਿਆਜ਼, ਅਤੇ ਅੱਜ ਸ਼ਾਮ ਨੂੰ ਬਣਨਗੇ ਸਪਰਾਊਟ ਸਾਰਿਆਂ ਨੂੰ ਛਕਾਉਣ ਦੇ ਲਈ। ਛੋਲੇ ਵੀ ਕੱਲ੍ਹ ਰਮਨ ਲੈ ਕੇ ਆਈ ਸੀ ਛੋਲਿਆਂ ਦੀ ਸਬਜ਼ੀ, ਅਤੇ ਸਬਜ਼ੀ ਬਚ ਗਈ ਸੀ ਅਤੇ ਮੈंने ਸੋਚਿਆ ਸੀ ਚਲੋ ਕੁਲਚੇ ਮੰਗਾ ਲਾਂਗੇ ਅਤੇ ਨਾਲ ਸਾਰੇ ਜਣੇ ਛਕ ਕੇ ਪਾਠੀਆਂ ਨੂੰ ਵੀ ਛਕਾ ਦਾਂਗੇ ਅਤੇ ਆਪ ਵੀ ਛਕ ਲਾਂਗੇ।
ਤਾਂ ਹੀ ਛਾਂਟਾ ਆ ਰਹੀ ਕੀ ਪਿਆ ਸਮਾਨ।
ਨਹੀਂ ਨਹੀਂ, ਜਦ ਤੱਕ ਇਹ ਭਾਂਡੇ ਫਰੋਲ ਨਹੀਂ ਲੈਂਦੀ ਨਾ, ਇਹਨੂੰ ਸ਼ਾਂਤੀ ਨਹੀਂ ਆਉਂਦੀ।
ਸਹੀ ਗੱਲ ਹੈ, ਸਹੀ ਗੱਲ ਹੈ ਬਾਬਾ ਜੀ। ਬਸ ਕਿੱਦਾਂ?
ਉੱਧਰ ਦੇ ਨਾ।
ਇਹਦੇ ਸਾਰੇ ਭਾਂਡੇ ਫਰੋਲ ਕੇ ਸ਼ਾਂਤੀ ਆਉਂਦੀ ਹੈ। ਕੀ ਬਣਿਆ ਅੱਜ?
ਹਾਂ, ਐ ਦਿਲ ਨਹੀਂ ਕਰਦਾ ਇਹਦਾ।
ਕਿਉਂਕਿ ਮੈਂ ਵਰ- ਮੈਂ ਵਰਤਾਣੇ ਹੁੰਦਾ ਤਾਂ ਕਰਕੇ।
ਹਾਂ, ਤਾਂ ਹੀ ਕਰ ਤਾਂ ਹੀ ਕਰਕੇ ਹੀ ਕਹਿ ਰਿਹਾ ਤੂੰ ਵਰਤਾਣੇ ਹੁੰਦੇ ਆ।
ਵਰਤਾਣੇ ਨਹੀਂ, ਪਹਿਲਾਂ ਖਾਣੇ ਹੁੰਦੇ ਆ। ਪਹਿਲਾਂ ਖਾਣੇ ਹੁੰਦੇ ਆ, ਵਰਤਾਣੇ ਬਾਅਦ ਚੋਂ।
ਪਹਿਲਾਂ ਵਰਤਾਣੇ ਹੁੰਦੇ, ਠੀਕ ਹੈ ਨਾ?
ਪਹਿਲਾਂ ਖਾਣੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ, ਆਹ ਦੇਖੋ।
ਇਹਦਾ ਦਿਲ ਨਹੀਂ ਲੱਗਦਾ ਜੀ ਇਸ ਤਰ੍ਹਾਂ।
ਹਾਂ, ਇਹ ਕਹਿੰਦੀ ਮੇਰੀ ਕੱਲੀ ਦੀ ਫੋਟੋ ਨਾ ਨਾ ਆਵੇ, ਜੇ ਫੋਟੋ ਆਵੇ ਤੇ ਨਾਲ ਅੰਜੂ ਵੀਰ ਜੀ ਦੀ ਨਾਲ ਆਵੇ।
ਸਾਰਿਆਂ ਦੀ ਆ। ਹੁਣ ਦੱਸ ਕਿਵੇਂ ਬਣੇ?
ਛਕ ਲਾ।
ਛੱਕ ਤੇ ਚਮਚ।
ਮੋੜ ਅੰਕਲ ਦੀ ਪੋਤਰੀ ਹੈ ਨਾ ਤੂੰ ਕਿ ਕਰਤਾਰ ਵੀਰ।
ਛੱਕ, ਹੁਣ ਦੱਸ ਇੱਕ ਚਮਚ ਖਾ ਕੇ ਕਿਵੇਂ ਬਣੇ?
ਛਕ ਲਓ।
ਅੱਜ ਦਾ ਸੋਨਾ, ਅੱਜ ਦਾ ਸੋਨਾ ਬੜਾ ਪਾ ਆ ਤਾਂ ਡੋਲ ਤੇ ਸਾਰੇ।
ਹਰੀ ਮਿਰਚ ਵੀ ਹੈਗੀ ਆ ਵਿੱਚ।
ਅਸੀਸ ਦੀ ਭੈਣ ਡੋਲੀ ਲੈ ਕੇ ਆਈ ਸੀ ਕੁਲਚੇ ਤੇ ਛੋਲਿਆਂ ਦਾ ਲੰਗਰ ਪਾਠੀ ਸਿੰਘਾਂ ਲਈ ਵੀ, ਤੇ
ਕੋਈ ਗੱਲ।
ਥੋੜੇ ਘੱਟ ਪਾ ਦੇਣਾ, ਦੁਬਾਰਾ ਲੈ ਲਏਗਾ ਜਿਹਨੇ ਲੈਣੇ ਹੋਣਗੇ।
ਪਾਠੀ ਸਿੰਘਾਂ ਛਕਣ ਤੋਂ ਬਾਅਦ ਫਿਰ ਹੁਣ ਜੋ ਬਚ ਗਿਆ ਫਿਰ ਸਾਰੀਆਂ ਸੰਗਤਾਂ 'ਚ ਵਰਤਾਇਆ ਜਾ ਰਿਹਾ। ਤੇ ਕੁਲਚੇ ਛੋਲੇ ਉਹ ਲੈ ਕੇ ਆਏ ਸੀਗੇ, ਹੁਣ ਸਾਰੀਆਂ ਸੰਗਤਾਂ ਨੂੰ ਵੀ ਛਕਾ ਰਹੇ ਹਾਂ ਤੇ ਆਪ ਵੀ ਛਕ ਰਹੇ ਹਾਂ। ਤੇ ਬੈਠੀ ਹੈ ਅਰਸ਼, ਸੇਵਾ ਕਰ ਰਹੀ ਹੈ, ਵਰਤਾ ਰਹੀ ਹੈ। ਰੂਪਾ ਬੈਠੀ, ਰੋਮੀ ਬੈਠੇ ਹੈ, ਭੂਆ ਜੀ ਵੀ ਨਾਲ ਬੈਠੇ ਹੋਏ ਨੇ, ਆਪਣਾ ਪਾਠ ਕਰ ਰਹੇ ਨੇ। ਤੇ ਪਾਠੀ ਸਿੰਘਾਂ ਤੋਂ ਪਾਠੀ ਸਿੰਘਾਂ ਲਈ ਕੁਲਚੇ ਛੋਲੇ ਲੈ ਕੇ ਆਏ ਸੀ।
ਸਪਰਾਊਟ।
ਮੇਰਾ ਇੱਕ ਦਿਨ ਮਨ ਸੀ ਕਿ ਲੈ ਕੇ ਬਣਾ ਕੇ ਪਾਠੀ ਸਿੰਘਾਂ ਨੂੰ ਛਕਾਈਏ, ਪਰ ਉਹ ਲੈ ਹੀ ਆਏ। ਚਲੋ ਇਹ ਵੀ।
ਓਏ, ਇਹ ਰਾਗੀ ਜਥਾ ਚਲਿਆ ਕੀਰਤਨ ਕਰਨ। ਇਹ ਦੇਖੋ ਨਾਲ ਸਾਈਡ ਵਾਲੇ।
ਥੈਲੇ ਚੱਕੇ ਆ, ਲੰਗ- ਲੰਗਰ ਇਕੱਠਾ ਕਰ।
ਹਾਂ,
ਇਹਨਾਂ ਨੇ ਲੰਗਰ ਇਕੱਠਾ ਕਰਨਾ ਸਾਰਾ।
ਕੀ ਨਹੀਂ, ਕੀ ਕਰਨ ਚੱਲੇ ਨੇ?
ਮਾਇਆ ਵਾਸਤੇ
ਭੇਟਾ ਭੇਟਾ
ਇਹ ਆਰਤੀ ਕਰਨ ਚੱਲੇ ਨੇ।
ਨਹੀਂ, ਇਹ ਥੈਲੇ 'ਚ ਕੀ ਇਕੱਠਾ ਕਰੋਗੇ ਫਿਰ?
ਆਰਤੀ ਕਰਨ।
ਇਹ ਥੈਲੇ ਦੇ ਉੱਪਰ ਜਿਹੜੀ ਭੇਟਾ ਇਕੱਠੀ ਹੋਏਗੀ ਜੀ, ਉਹ ਇਕੱਠੀ ਕਰਨੀ।
ਇਹ ਥੈਲਾ ਉੱਪਰ ਰੱਖਣਾ ਹੈ।
ਅੱਛਾ, ਮਾਇਆ ਲੈ ਕੇ ਜਾਣੀ ਥੈਲੇ 'ਚ ਪਾ ਕੇ।
ਭੇਟਾ ਇਕੱਠੀ ਕਰਨੀ ਉੱਪਰ।
ਮਾਇਆ ਦੇਣੀ ਹੈ।
ਤੇ ਕੁਲਚੇ ਤੇ ਛੋਲੇ।
Happy birthday to you.
ਅੱਜ ਹੈਗਾ ਬਿੱਟੂ ਵੀਰ ਜੀ ਦੇ ਮਿਸਿਸ ਦਾ ਘਰ ਵਾਲੀ ਦਾ ਜਨਮ ਦਿਨ, ਤੇ ਅੱਜ ਬਿੱਟੂ ਵੀਰ ਜੀ ਬਣਾ ਕੇ ਲਿਆਏ ਨੇ ਸੰਗਤਾਂ ਵਾਸਤੇ ਪਕੌੜੇ ਚਾਹ ਦੇ ਨਾਲ, ਤੇ ਸਾਰੀਆਂ ਸੰਗਤਾਂ ਚਾਹ ਨਾਲ ਪਕੌੜੇ ਛਕ ਰਹੀਆਂ ਨੇ। ਤੇ ਅੱਜ ਬਿੱਟੂ ਵੀਰ ਜੀ ਦੇ ਮਿਸਿਸ ਦਾ ਜਨਮ ਦਿਨ ਹੈ ਤੇ ਦਿੱਲੀਓਂ ਵੀ ਸੰਗਤ ਆਈ ਹੋਈ ਹੈ। ਦਿੱਲੀ ਤੋਂ ਜਸਬੀਰ ਸਿੰਘ ਆਏ ਨੇ ਆਪਣੇ ਪਰਿਵਾਰ ਦੇ ਨਾਲ, ਉਹ ਵੀ ਬੈਠੇ ਹੋਏ ਨੇ ਤੇ ਹੋਰ ਸੰਗਤ ਬੈਠੀ ਹੋਈ ਹੈ। ਲੋ ਜੀ, ਰੱਖੜੀ ਕਰਕੇ ਦੇਖੋ ਬਾਜ਼ਾਰ 'ਚ ਕਿੰਨਾ ਰਸ਼ ਹੈ। ਬੱਚੇ ਕਹਿੰਦੇ ਪੂੜੀਆਂ ਛੋਲੇ ਖਾਣੇ ਨੇ। ਜਦੋਂ ਬਾਜ਼ਾਰ 'ਚ ਗਿਆ ਤੇ ਬਾਜ਼ਾਰ 'ਚ ਰਸ਼ ਹੀ ਬਹੁਤ ਹੈ। ਦੋ ਤਿੰਨ ਦੁਕਾਨਾਂ ਨੇ ਪੂੜੀਆਂ ਦੀਆਂ ਤੇ ਸਾਰਿਆਂ ਕੋਲ ਹੀ ਲਾਈਨਾਂ ਲਗਭਗ ਲੱਗੀਆਂ ਹੋਈਆਂ ਨੇ। ਜਿੱਥੇ ਦੇਖੋ ਉੱਥੇ ਹੀ ਰਸ਼ ਹੈ। ਸਵੇਰੇ ਸਵੇਰੇ ਬਾਜ਼ਾਰ 'ਚ ਰਸ਼ ਹੈ। ਪੰਮੀ ਨੂੰ ਪਹਿਲਾਂ ਫੋਨ ਕਰਤਾ ਸੀ ਵੀ ਪੈਕ ਕਰਾ ਕੇ ਰੱਖ ਦੇ, ਫਿਰ ਵੀ ਰਸ਼ ਹੈ। ਅੱਜ ਚੱਲ ਰਹੀ ਹੈ ਗੁਰਦੁਆਰਾ ਸਾਹਿਬ 'ਚ ਸੇਵਾ ਚਾਦਰਾਂ ਬਦਲਣ ਦੀ, ਤੇ ਚਾਦਰਾਂ ਬਦਲੀਆਂ ਜਾ ਰਹੀਆਂ ਨੇ ਤੇ ਰੂਪਾ ਲੱਗੀ ਹੈ, ਅਸੀਸ ਹੈ, ਭਜਨ ਪ੍ਰਤਾਪ ਸਿੰਘ ਹੈ, ਤਜਿੰਦਰ ਹੈ, ਪ੍ਰਭ ਜੀ ਹੈ, ਤੇ ਸਾਰੇ ਰਲ ਕੇ ਅੱਜ ਦਰਬਾਰ ਸਾਹਿਬ 'ਚ ਚਾਦਰਾਂ ਬਦਲ ਰਹੇ ਨੇ, ਕਿਉਂਕਿ ਜਿਹੜੀਆਂ ਪਹਿਲੇ ਵਿਛੀਆਂ ਸੀ ਚਾਦਰਾਂ ਮੈਲੀਆਂ ਬਹੁਤ ਹੋ ਗਈਆਂ ਸੀ, ਮੈਲੀਆਂ ਲੱਗ ਰਹੀਆਂ ਸੀ। ਇਸ ਕਰਕੇ ਫਿਰ ਸਾਰਿਆਂ ਨੇ ਸਲਾਹ ਕੀਤੀ ਕਿ ਚਾਦਰਾਂ ਬਦਲ ਲਈਆਂ ਜਾਣ, ਤਾਂ ਜੋ ਸਮਾਗਮ ਵੀ ਚੱਲ ਰਿਹਾ, ਪਾਠ ਵੀ ਚੱਲ ਰਹੇ ਨੇ, ਸੰਗਤ ਰੋਜ਼ ਆਉਂਦੀ ਹੈ ਤੇ ਅੱਛੀਆਂ ਨਹੀਂ ਲੱਗਦੀਆਂ। ਤੇ ਹੁਣ ਸਾਰੇ ਰਲ ਕੇ ਦਰਬਾਰ ਸਾਹਿਬ ਦੀਆਂ ਚਾਦਰਾਂ ਬਦਲ ਰਹੇ ਨੇ।
ਤੁਸੀਂ ਖੜੇ ਹੋ।
ਕਰਕੇ ਸੇਵਾ ਸਾਰੀਆਂ ਸੰਗਤਾਂ ਗਈਆਂ ਨੇ ਥੱਕ, ਤੇ ਹੁਣ ਸਾਰੀਆਂ ਛਕ ਰਹੀਆਂ ਨੇ ਬਨਾਨਾ ਸ਼ੇਕ। ਤੇ ਬੈਠੇ ਹੋਏ ਨੇ ਸਾਰੇ, ਸਿਮਰ ਤੇ ਭਜਨ ਪ੍ਰਤਾਪ ਸਿੰਘ, ਅਸੀਸ, ਮੈਂ ਤੇ ਰੂਪਾ ਤੇ ਹੋਰ ਨਾਲ ਹੈਗਾ ਤਜਿੰਦਰ ਸਿੰਘ, ਸਾਰੇ ਬੈਠੇ ਆ, ਬਨਾਨਾ ਸ਼ੇਕ ਛਕ ਰਹੇ ਆ ਤੇ ਸਫਾਈ ਕਰਕੇ।
ਕਉ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮਾ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਈ।
ਕਉ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ, ਤੇ ਭਜ ਰੇ ਤੈ ਮੀਤ।
ਕਹੁ ਨਾਨਕ ਸੁਨ ਰੇ ਮਨਾ, ਔਦ ਕਟਤ ਹੈ ਨੀਤਾ।
ਪਾਂਚ ਤਤ ਕੋ ਤਨ ਰਚਿਓ, ਜਾਨ ਹੋ ਚਤੁਰ ਸੁਜਾਨ।
ਮੈਂ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਨਾਨਕ ਹਰਿ ਗੁਣ ਗਾਏ ਲੈ, ਛਾਡ ਸਗਲ ਜੰਜਾਲ ਦੋਹਰਾ।
ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ।
ਕਹੁ ਨਾਨਕ ਅਬ ਓਟ ਹਰ, ਗਜ ਜਿਉ ਹੋਵੋ ਸਹਾਇ।
Satnam Waheguru, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ।
ਸਿਰ ਤੇ ਚੁੰਨੀ।
ਰੂਪਾ ਬੈਠੀ ਹੈ ਪਾਠ ਤੇ, ਪਾਠੀ ਸਿੰਘਾਂ ਦੀ ਕਰ ਰਹੀ ਹੈ ਸੇਵਾ। ਤੇ ਵਾਰੀ ਵਾਰੀ ਪਾਠੀ ਸਿੰਘ ਜਿਹੜੇ ਬਾਹਰੋਂ ਆਏ ਹੁੰਦੇ ਨੇ, ਕਿਉਂਕਿ ਗੁਰੂ ਕਾ ਲੰਗਰ ਚੱਲਦਾ ਭੋਗ ਵਾਲੇ ਦਿਨ, ਤੇ ਵਾਰੀ ਵਾਰੀ ਫਿਰ ਸਾਰਿਆਂ ਨੂੰ ਲੰਗਰ ਪ੍ਰਸ਼ਾਦਾ ਛਕਾ ਦਿੰਦੀ ਹੈ। ਦੋ ਤਿੰਨ ਪਾਠੀ ਜਿਹੜੇ ਬਾਹਰ ਤੋਂ ਹੈਗੇ ਨੇ। ਪਹਿਲਾਂ ਤਾਂ ਸਾਰਿਆਂ ਨੂੰ ਹੀ ਵਾਰੀ ਵਾਰੀ ਛੱਡਦੀ ਸੀ, ਛੇਓ ਦੇ ਛੇਆਂ ਨੂੰ, ਪਰ ਹੁਣ ਫਿਰ ਜਿਹੜੇ ਚਲੇ ਜਾਂਦੇ ਮੁੜ ਕੇ ਵਾਪਸ ਆਉਂਦੇ ਘੱਟ ਨੇ, ਟਾਈਮ ਬਹੁਤ ਲਗਾ ਦਿੰਦੇ ਨੇ। ਇਸ ਕਰਕੇ ਫਿਰ ਦੋ ਤਿੰਨ ਨੂੰ ਉਹ ਆਪੇ ਛੱਡ ਲੈਂਦੇ ਨੇ, ਇੱਕ ਦੋ ਨੂੰ ਰੂਪਾ ਛੱਡ ਦਿੰਦੀ ਹੈ ਅਤੇ ਪਾਠੀ ਸਿੰਘ ਜਿਹੜੇ ਨੇ ਉਹ ਆਪਣਾ ਲੰਗਰ ਪ੍ਰਸ਼ਾਦਾ ਛਕ ਲੈਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖਣ ਲਈ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ।